ਜੇ ਤੁਸੀਂ ਜਾਣਦੇ ਹੋ ਕਿ 15 ਅਗਸਤ ਦੇ ਪਰਤ ਔਨ ਕਰਕੇ ਅਸੀਂ ਪੁਲਿਸ ਪੂਰੀ ਮੁਸਤੈਦ ਹੋਈ ਹੋਈ ਹੈ ਜਿਸ ਦੇ ਸੰਬੰਧ ਚੱਚ ਕਾਸੂ ਪ੍ਰੋਗਰਾਮ ਸੀਗਾ ਜੋ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੀ ਹਾਜ਼ਰੀ ਹਾਜ਼ਰਤਾ ਤੇ ਅਤੇ ਸਾਡੇ ਐਸਐਸਪੀ ਸਾਹਿਬ ਸ਼੍ਰੀ ਭਗਿਰਾਜ ਜੀ ਮਹਿਨਾ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਅੱਜ ਭੀੜਪੜਾ ਵਾਲੇ ਜਗ੍ਹਾ ਤੇ ਅਸੀਂ ਚੈਕਿੰਗ ਕੀਤੀ ਹੈ ਜਿਸ ਵਿੱਚ ਜੈ ਰੇਲਵੇ ਸਟੇਸ਼ਨ ਬੱਸ ਸਟੈਂਡ ਅਤੇ ਬਜ਼ਾਰਾਂ ਦੀ ਚੈਕਿੰਗ ਕਰਾਈ ਗਈ ਹੈ ਤੇ ਉਸ ਵੰਦ ਵਿੱਚ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਆ ਕਿ ਜੇ ਇਹੋ ਜੀ ਜਗ੍ਹਾ ਤੇ ਕੋਈ ਲਵਾਰਸ ਵਸਤੂ ਮਿਲਦੀ ਹੈ ਤਾਂ ਤੁਰੰਤ ਸਾਨੂੰ ਉਸ ਬਾਰੇ ਸੂਚਨਾ ਦਿੱਤੀ ਜਾਵੇ ਨਾਲ ਹੀ ਜਿਹੜੇ ਸਾਡੇ ਹੋਟਲ ਜਾਂ ਸਰਾਵਾਂ ਹੈਗੀਆਂ ਉੱਥੇ ਜੇ ਕੋਈ ਬੰਦਾ ਆ ਕੇ ਠਹਿਰਦਾ ਹੈ ਬਾਹਰੋਂ ਉਸ ਬਾਰੇ ਸਾਨੂੰ ਤੁਰੰਤ ਇਤਲਾਹ ਦਿੱਤੀ ਜਾਵੇ ਤਾਂ ਜੋ ਕੋਈ ਮਾੜਾ ਅਨਸਰ 15 ਅਗਸਤ ਦੇ ਸੰਬੰਧ ਵਿੱਚ ਕੋਈ ਵੀ ਵਿਗਨ ਪੈਦਾ ਨਾ ਕਰ ਸਕੇ